ਸੋ ਕੱਲ੍ਹ ਦੇ ਵਿਚਾਰ ਵਿੱਚ 70 ਨੰਬਰ ਤੱਕ ਸ਼ਲੋਕਾਂ ਦੀ ਵਿਚਾਰ ਸੰਪੂਰਨ ਹੋਈ ਹੈ ਤੇ ਅੱਜ ਆਪ ਜੀ ਨੇ 71 ਨੰਬਰ ਸ਼ਲੋਕ ਦਾ ਪਾਠ ਸਰਵਣ ਕੀਤਾ ਹੈ। ਇਸ 71 ਨੰਬਰ ਸ਼ਲੋਕ ਤੋਂ ਲੈ ਕੇ 101 ਨੰਬਰ ਸ਼ਲੋਕ ਤੱਕ ਕਬੀਰ ਸਾਹਿਬ ਜੀ ਦੇ ਜੋ ਸ਼ਲੋਕ ਹਨ, ਇਹਨਾਂ 'ਚ ਇੱਕ ਵੱਖਰਾ ਨਵਾਂ ਵਿਸ਼ਾ ਚੱਲ ਰਿਹਾ ਹੈ, ਜਿਸ ਦੇ ਵਿੱਚ ਕਬੀਰ ਸਾਹਿਬ ਜੀ ਦ੍ਰਿੜਤਾ ਦੇ ਨਾਲ ਵਾਹਿਗੁਰੂ ਜੀ ਦਾ ਸਿਮਰਨ ਕਰਨ ਦਾ ਉਪਦੇਸ਼ ਕਰਦੇ ਨੇ। ਦ੍ਰਿੜਤਾ ਦੇ ਨਾਲ ਵਾਹਿਗੁਰੂ ਦਾ ਸਿਮਰਨ ਕਰੀਏ। ਸਿਮਰਨ ਕਰਦੇ ਹੋਏ, ਜਪਦੇ ਹੋਏ ਜੋ ਵੀ ਕੋਈ ਸਮੱਸਿਆਵਾਂ ਆਉਂਦੀਆਂ ਹਨ, ਉਹਨਾਂ ਨੂੰ ਚੜ੍ਹਦੀ ਕਲਾ ਦੇ ਨਾਲ ਨਜਿੱਠਣਾ। ਸਿਮਰਨ ਦੇ ਰਸਤੇ ਵਿੱਚ ਚੱਲਦੇ ਹੋਏ ਜੋ ਕੋਈ ਇਨਸਾਨ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਖਿਆਲਾਤ, ਕਈ ਤਰ੍ਹਾਂ ਦੀਆਂ ਭਾਵਨਾਵਾਂ ਵਰਤਦੀਆਂ ਰਹਿੰਦੀਆਂ ਨੇ, ਉਹਨਾਂ ਚੀਜ਼ਾਂ ਨੂੰ ਬਾਬਾ ਕਬੀਰ ਸਾਹਿਬ ਜੀ ਨੇ ਇਹਨਾਂ ਸ਼ਲੋਕਾਂ ਦੇ ਵਿੱਚ ਐਡਰੈਸ ਕੀਤਾ ਹੈ। ਸੋ ਆਓ, ਜਿਸ ਤਰ੍ਹਾਂ ਆਪ ਜੀ ਸਮਝਾ ਰਹੇ ਹਨ, ਪੰਕਤੀ ਦਰ ਪੰਕਤੀ ਅੱਜ ਦੀ ਵਿਚਾਰ ਆਰੰਭ ਕਰੀਏ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸਮੂਹ ਸੰਗਤ ਆਪਣੀ ਰਸਨਾ ਨੂੰ ਪਵਿੱਤਰ ਕਰੋ। ਆਪਣੇ ਆਪਣੇ ਪਰਿਵਾਰ ਅਤੇ ਸਰਬੱਤ ਜੀ ਜੰਤ ਦੇ ਭਲੇ ਦੇ ਲਈ ਪਿਆਰ ਦੇ ਨਾਲ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਬੀਰ ਐਸੀ ਹੋਏ ਪਰੀ, ਮਨ ਕੋ ਭਾਵਤ ਕੀਨਾ। ਮਰਨੇ ਤੇ ਕਿਆ ਡਰਪਣਾ, ਜਬ ਹਾਥ ਸਿੰਧੌਰਾ ਲੀਨ। ਆਪ ਜੀ ਫਰਮਾ ਰਹੇ ਨੇ, ਜਦੋਂ ਵਾਹਿਗੁਰੂ ਦੇ ਸਿਮਰਨ ਵਿੱਚ ਮਨ ਮੰਨ ਜਾਏ ਤਾਂ ਕੁਦਰਤੀ ਇਨਸਾਨ ਦੇ ਅੰਦਰੋਂ ਫਿਰ ਕਿਸੇ ਵੀ ਵਾਧੇ ਘਾਟੇ ਦਾ ਡਰ ਨਿਕਲ ਜਾਂਦਾ ਹੈ ਤੇ ਆਪਣੇ ਅੰਦਰੋਂ ਇਹ ਡਰ ਕੱਢ ਦੇਣਾ ਚਾਹੀਦਾ ਹੈ। ਇੱਕ ਉਦਾਹਰਨ ਲੈ ਰਹੇ ਨੇ, ਪਹਿਲੇ ਸਮਿਆਂ ਦੇ ਵਿੱਚ ਇੱਕ ਪ੍ਰਥਾ ਚੱਲਦੀ ਸੀ ਇੰਡੀਆ ਦੇ ਵਿੱਚ। ਕਿਤਾਬਾਂ ਦੇ ਵਿੱਚ ਇਸ ਨੂੰ ਪ੍ਰਥਾ ਕਹਿ ਕੇ ਬਿਆਨ ਕੀਤਾ ਹੈ, ਪਰ ਅਸਲ ਸ਼ਬਦ ਹੈ ਕੁਪ੍ਰਥਾ, ਮਾੜੀ ਪ੍ਰਥਾ। ਇੱਕ ਮਾੜਾ ਰਿਵਾਜ ਸੀ। ਉਹ ਰਿਵਾਜ ਕੀ ਸੀ? ਜਦੋਂ ਕੋਈ ਇਨਸਾਨ ਚੜ੍ਹਾਈ ਕਰ ਜਾਂਦਾ, ਉਹਦੇ ਸਰੀਰ ਦਾ ਸੰਸਕਾਰ ਕੀਤਾ ਜਾਂਦਾ ਸੀ, ਤਾਂ ਪਿੱਛੇ ਜੋ ਉਸ ਦੀ ਪਤਨੀ ਹੈ, ਉਹਦੀ ਪਤਨੀ ਨੂੰ ਵੀ ਜਿਉਂਦੇ ਜੀ ਪਤੀ ਦੀ ਚਿਖਾ ਵਿੱਚ ਰੱਖ ਕੇ ਸਾੜ ਦਿੱਤਾ ਜਾਂਦਾ ਸੀਗਾ।
ਇਸ ਕੁਪ੍ਰਥਾ ਕਰਕੇ ਹਜ਼ਾਰਾਂ ਔਰਤਾਂ ਨੂੰ, ਇਸਤਰੀਆਂ ਨੂੰ ਪਤੀ ਦੇ ਲਾਸ਼ ਦੇ ਨਾਲ ਹੀ ਸਾੜਿਆ ਗਿਆ। ਪਰ ਹੁਣ ਜਿਉਂਦੇ ਜੀ ਮੱਚਣਾ ਕੀ ਸੌਖਾ ਹੈ? ਇਹਦੇ ਲਈ ਫਿਰ ਕਈ ਤਰ੍ਹਾਂ ਦੀਆਂ ਧਾਰਮਿਕ ਰੀਤੀ ਰਿਵਾਜ ਬਣਾ ਦਿੱਤੇ ਤੇ ਜਿਹੜੀ ਇਸਤਰੀ ਆਪਣੇ ਪਤੀ ਦੇ ਨਾਲ ਮੱਚ ਕੇ ਸੜ ਜਾਂਦੀ, ਆਪਣੇ ਪ੍ਰਾਣ ਗਵਾ ਲੈਂਦੀ, ਉਹਦੀ ਬੜੀ ਮਹਿਮਾ ਕੀਤੀ ਜਾਂਦੀ ਸੀਗੀ, ਬੜੀ ਵਡਿਆਈ ਕੀਤੀ ਜਾਣੀ। ਤੇ ਉਹਦੇ ਲਈ ਸ਼ਬਦ ਵਰਤਿਆ ਗਿਆ ਸਤੀ, ਕਿ ਤਾਂ ਸਤੀ ਹੋ ਗਈ ਇਸਤਰੀ, ਬੜਾ ਇਹਦਾ ਸਤ ਹੈ, ਬੜੇ ਉੱਚੇ ਕਰੈਕਟਰ ਵਾਲੀ ਸੀ ਜਿਹੜੀ ਆਪਣੇ ਪਤੀ ਦੇ ਨਾਲ ਹੀ ਸੰਸਾਰ ਤੋਂ ਚੱਲ ਵਸੀ ਹੈ। ਹੁਣ ਉਹ ਸਤੀ ਦੀਆਂ ਚੀਖਾਂ, ਉਹਦਾ ਰੋਣਾ ਧੋਣਾ ਦਿਖਾਈ ਨਾ ਦੇ, ਇਹਦੇ ਲਈ ਜਦੋਂ ਉਹਨੂੰ ਸ਼ਮਸ਼ਾਨ ਵੱਲ ਲੈ ਕੇ ਜਾਂਦੇ ਸੀ ਤਾਂ ਕੁਝ ਨਾ ਕੁਝ ਨਸ਼ੀਲਾ ਉਹਨੂੰ ਪਿਲਾ ਦਿੱਤਾ ਜਾਂਦਾ ਸੀ, ਥੋੜ੍ਹੀ ਜਿਹੀ ਬੇਸੁੱਧ ਰਹੇ। ਤੇ ਆਲੇ ਦੁਆਲੇ ਢੋਲ ਢਮੱਕੇ ਵਜਾਏ ਜਾਂਦੇ ਸਨ, ਜਸ ਕੀਤਾ ਜਾਂਦਾ ਸੀ। ਤੇ ਇਹ ਇਹਨਾਂ ਆਵਾਜ਼ਾਂ ਦੇ ਵਿੱਚ ਉਹਦਾ ਦੁੱਖ, ਰੋਣਾ ਧੋਣਾ ਛੁਪ ਜਾਂਦਾ। ਫਿਰ ਉਸ ਇਸਤਰੀ ਦੇ ਹੱਥ ਵਿੱਚ ਇੱਕ ਨਾਰੀਅਲ ਫੜਾਇਆ ਜਾਂਦਾ ਸੀ ਤੇ ਉਹਦੇ ਉੱਪਰ ਸੰਧੂਰ ਲਾਇਆ ਹੋਇਆ। ਸੰਧੂਰਿਆ ਨਾਰੀਅਲ ਉਹਦੇ ਹੱਥ ਵਿੱਚ ਫੜਾ ਕੇ ਪਤੀ ਦੀ ਚਿਖਾ ਤੇ ਬਿਠਾ ਦਿੰਦੇ। ਜਦੋਂ ਪਤੀ ਦੀ ਚਿਖਾ ਤੇ ਸੰਧੂਰ ਨਾਰੀਅਲ ਲੈ ਕੇ ਬੈਠ ਗਈ, ਹੁਣ ਬਚਣ ਦਾ ਕੋਈ ਹੀਲਾ ਨਹੀਂ ਹੈ ਫਿਰ ਉਹਦਾ। ਹੁਣ ਨਾਲ ਹੀ ਉਹ ਚਿਖਾ 'ਚ ਜਿਉਂਦੇ ਜੀ ਸੜ ਮਰਨਾ ਪਏਗਾ ਉਸ ਨੂੰ। ਤੋ ਇਹ ਜਿਹੜੀ ਕੁਪ੍ਰਥਾ ਚੱਲ ਰਹੀ ਸੀ, ਇਹਦੇ ਵਿੱਚੋਂ ਅੱਜ ਦੇ ਸ਼ਬਦ ਵਿੱਚ ਕਬੀਰ ਸਾਹਿਬ ਜੀ ਨੇ ਇੱਕ ਅੰਗ ਲਿਆ ਉਸ ਦਾ। ਇੱਕ ਅੰਗ ਕੀ ਲਿਆ ਹੈ? ਕਬੀਰ ਸਾਹਿਬ ਕਹਿੰਦੇ ਜਿਵੇਂ ਸਤੀ ਨੂੰ ਹੁਣ ਪਤਾ ਹੈ ਕਿ ਮੇਰੇ ਹੱਥ ਵਿੱਚ ਸੰਧੂਰੀਆ ਨਾਰੀਅਲ ਆ ਗਿਆ ਤੇ ਹੁਣ ਮੇਰੇ ਕੋਲ ਸੜ ਮਰਨ ਤੋਂ ਇਲਾਵਾ ਕੋਈ ਰਸਤਾ ਨਹੀਂ ਹੈ। ਇਸੇ ਹੀ ਤਰ੍ਹਾਂ ਕਬੀਰ ਸਾਹਿਬ ਮਹਾਰਾਜ ਕਹਿੰਦੇ ਜਦੋਂ ਇਨਸਾਨ ਦਾ ਮਨ ਮੰਨ ਗਿਆ ਰੱਬ ਦੇ ਰਸਤੇ, ਭਗਤੀ ਦੇ ਰਸਤੇ, ਸਿਮਰਨ ਦੇ ਰਸਤੇ, ਫਿਰ ਉਹਦੇ ਹੱਥ 'ਚ ਵੀ ਮਨ ਸੰਧੂਰਿਆ ਹੋਇਆ ਨਾਰੀਅਲ ਆ ਗਿਆ ਹੈ। ਹੁਣ ਉਹ ਵੀ ਕਹਿੰਦਾ ਵੀ ਮੇਰੇ ਲਈ ਕੋਈ ਹੋਰ ਰਸਤਾ ਹੀ ਨਹੀਂ, ਮੈਂ ਤਾਂ ਇਸੇ ਰਸਤੇ ਉੱਪਰ ਚਾਹੇ ਖਤਮ ਹੋ ਜਾਵਾਂ, ਮੈਂ ਰਸਤਾ ਛੱਡਣਾ ਨਹੀਂ ਹੈ। ਇੱਕ ਉਦਾਹਰਨ ਦੇ ਕੇ ਕਬੀਰ ਸਾਹਿਬ ਜੀ ਇੱਥੇ ਦੱਸ ਰਹੇ ਨੇ। ਮੈਂ ਬੇਨਤੀ ਕਰਦੇ ਹਾਂ, ਸਤੀ ਪ੍ਰਥਾ ਨੂੰ ਜਿਹੜਾ ਹੈ ਗੁਰੂ ਸਾਹਿਬਾਨ ਜੀ ਨੇ ਬੰਦ ਕਰਵਾਇਆ। ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੀ ਬਾਣੀ 'ਚ ਕਈ ਸ਼ਲੋਕ ਇਹਦੇ ਪ੍ਰਥਾਏ ਉਚਾਰਨ ਕੀਤੇ।
ਜਦੋਂ ਸਮੇਂ ਦਾ ਬਾਦਸ਼ਾਹ ਅਕਬਰ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਗੋਇੰਦਵਾਲ ਸਾਹਿਬ ਆਇਆ, ਸੰਗਤ ਦੇ ਵਿੱਚ ਬਹਿ ਕੇ ਲੰਗਰ ਛਕਿਆ, ਗੁਰੂ ਘਰ ਦੀ ਮਰਿਆਦਾ ਦਾ ਬੜਾ ਵੱਡਾ ਅਸਰ ਉਸ ਦੇ ਮਨ ਉੱਪਰ ਹੋਇਆ। ਉਹਨੇ ਗੁਰੂ ਘਰ ਨੂੰ ਕੁਝ ਦੇਣਾ ਚਾਹਿਆ, ਪਰ ਗੁਰੂ ਸਾਹਿਬ ਨੇ ਕਹਿ ਦਿੱਤਾ ਕਿ ਨਹੀਂ ਭਾਈ, ਸਾਡੇ ਲੰਗਰ ਬਾਦਸ਼ਾਹਾਂ ਦੇ ਇਹਨਾਂ ਚੀਜ਼ਾਂ ਦੇ ਨਾਲ ਨਹੀਂ ਚੱਲਣਗੇ, ਤਾਂ ਸੰਗਤ ਦੇ ਦਸਵੰਧ ਨਾਲ ਹੀ ਚੱਲਣਗੇ। ਤਾਂ ਮੈਂ ਕੁਝ ਕਰਨਾ ਚਾਹੁੰਦਾ ਮਹਾਰਾਜ। ਤੇ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਬਾਦਸ਼ਾਹ ਜੇ ਕੁਝ ਕਰਨਾ ਚਾਹੁੰਦਾ ਹੈ ਤਾਂ ਇਸ ਸਮਾਜ ਦੇ ਵਿੱਚ ਇੱਕ ਬੜੀ ਮਾੜੀ ਰਸਮ ਚੱਲ ਰਹੀ ਹੈ, ਤੂੰ ਸਮੇਂ ਦਾ ਬਾਦਸ਼ਾਹ, ਕਾਨੂੰਨ ਦੀ ਤਾਕਤ ਤੇਰੇ ਕੋਲ ਹੈ, ਉਹਨੂੰ ਬੰਦ ਕਰਾ। ਉਹ ਕਿਹੜੀ ਕੁਪ੍ਰਥਾ ਹੈ? ਉਹਨੂੰ ਸਤੀ ਪ੍ਰਥਾ ਜਿਸ ਨੂੰ ਕਿਹਾ। ਬਾਦਸ਼ਾਹ ਨੇ ਗੁਰੂ ਮਹਾਰਾਜ ਨਾਲ ਵਚਨ ਕੀਤਾ, ਪਰ ਜਦੋਂ ਉਹਨੇ ਇਹਦੇ ਵਿਰੁੱਧ ਕਾਨੂੰਨ ਬਣਾਇਆ ਬਹੁਤ ਵਿਰੋਧ ਹੋਇਆ, ਜਿਹੜੇ ਲੋਕ ਨਹੀਂ ਸੀ ਚਾਹੁੰਦੇ ਬੰਦ ਹੋਵੇ। ਤਾਂ ਅਕਬਰ ਨੇ ਇੰਨਾ ਕੁ ਕਾਨੂੰਨ ਬਣਾਇਆ ਫਿਰ ਵੀ ਜਿਹੜੀ ਇਸਤਰੀ ਆਪਣੇ ਮਨੋਂ ਨਹੀਂ ਚਾਹੇਗੀ ਸੜਨਾ, ਉਹਨੂੰ ਕੋਈ ਜ਼ਬਰਦਸਤੀ ਸਾੜੇਗਾ ਤਾਂ ਫਿਰ ਉਹ ਅਪਰਾਧ ਮੰਨਿਆ ਜਾਏਗਾ। ਪਰ ਜਿਹੜੀ ਕੋਈ ਆਪਣੀ ਮਰਜ਼ੀ ਨਾਲ ਸੜ ਜਾਏ ਉਹਦੇ ਬਾਰੇ ਉਹਨੇ ਫਿਰ ਕਾਨੂੰਨ ਨਾ ਬਣਾਇਆ। ਤੇ ਸਮਾਂ ਆਉਣ ਤੇ ਇਹ ਚਲੋ ਚੀਜ਼ਾਂ ਚੱਲਦੀਆਂ ਰਹੀਆਂ, ਅਖੀਰ ਅੰਗਰੇਜ਼ਾਂ ਦੇ ਰਾਜ ਵੇਲੇ ਚੀਜ਼ਾਂ ਬੰਦ ਹੋਈਆਂ। ਹੁਣ ਵੀ ਪਿੰਡਾਂ 'ਚ ਨਗਰਾਂ 'ਚ ਸਤੀਆਂ ਦੀਆਂ ਥਾਵਾਂ ਬਣੀਆਂ ਹੋਈਆਂ, ਲੋਕ ਉੱਥੇ ਵੱਖਰੇ ਵੱਖਰੇ ਵਿਆਹ ਸ਼ਾਦੀਆਂ ਤੇ ਮੱਥਾ ਟੇਕਣ ਜਾਂਦੇ ਆ। ਤੇ ਅੱਜ ਵੀ ਇਹੋ ਜਿਹੀ ਮਾਨਸਿਕਤਾ ਵਾਲੇ ਲੋਕ ਬਹੁਤ ਨੇ ਭਾਰਤ ਵਿੱਚ, ਜਿਹੜੇ ਇਹ ਗੱਲ ਦੀ ਤਾਕੀਦ ਕਰਦੇ ਨੇ ਕਿ ਪਤੀ ਦੇ ਨਾਲ ਔਰਤ ਨੂੰ ਸਾੜ ਦੇਣਾ ਚਾਹੀਦਾ। ਅੱਜ ਵੀ ਹੈ। ਜਿਹੜਾ ਪਿੱਛੇ ਕੇਸ ਹੋਇਆ ਸੀ ਰੂਪ ਕਮਲ ਦਾ ਰਾਜਸਥਾਨ ਦੇ ਵਿੱਚ, ਹੁਣ ਵੀ ਉਹ ਜਗ੍ਹਾ ਦੇ ਉੱਪਰ ਉਹਦੀ ਸਮਾਧੀ ਬਣਾ ਕੇ ਪੂਜਿਆ ਜਾਂਦਾ ਹੈ। ਸੋ ਇਹੋ ਜਿਹਾ ਬਹੁਤ ਕੁਝ ਹੈ ਸਮਾਜ ਦੇ ਵਿੱਚ ਘਟੀਆ ਰਸਮਾਂ, ਜਿਨ੍ਹਾਂ ਨੂੰ ਪ੍ਰਥਾ ਕਿਹਾ ਜਾਂਦਾ, ਜੋ ਅਸਲ ਵਿੱਚ ਕੁਪ੍ਰਥਾ ਸਨ। ਤੋ ਇਹਦੇ ਵਿੱਚੋਂ ਇੱਕ ਅੰਗ ਲੈ ਕੇ, ਇੱਕ ਗੱਲ ਲੈ ਕੇ ਕਬੀਰ ਸਾਹਿਬ ਮਹਾਰਾਜ ਜੀ ਦੱਸ ਰਹੇ ਨੇ, ਕਹਿੰਦੇ ਹੁਣ ਸਤੀ ਜਿਵੇਂ ਚਿਖਾ ਤੇ ਬੈਠ ਗਈ ਹੈ, ਸੰਧੂਰੀਆ ਨਾਰੀਅਲ ਉਹਦੇ ਕੋਲੇ, ਆਲੇ ਦੁਆਲੇ ਤਿਆਰੀ ਹੋ ਚੁੱਕੀ ਹੈ, ਹੁਣ ਉਹਦੇ ਕੋਲੇ ਕੋਈ ਰਸਤਾ ਨਹੀਂ, ਇੱਕੋ ਹੀ ਰਸਤਾ ਵੀ ਪਤੀ ਦੇ ਨਾਲ ਸਾੜ ਮਾਰਨਾ। ਮਹਾਰਾਜ ਕਹਿੰਦੇ ਬਿਲਕੁਲ ਇਸੇ ਹੀ ਤਰ੍ਹਾਂ ਕਬੀਰ ਐਸੀ ਹੋਏ ਪਰੀ, ਜਦੋਂ ਸਿਮਰਨ ਕਰਨ ਵਾਲਾ ਜਿਹੜਾ ਹੈ ਉਹਦੇ ਮਨ ਦੀ ਇੱਕ ਐਸੀ ਅਵਸਥਾ ਹੋ ਜਾਂਦੀ ਹੈ, ਇੱਕ ਐਸੀ ਮੌਜ ਬਣ ਜਾਂਦੀ ਹੈ। ਮਨ ਕੋ ਭਾਵਤ ਕੀਨਾ, ਮਨ ਨੂੰ ਭਾ ਗਿਆ ਕਿ ਮੈਂ ਹੁਣ ਇਸੇ ਰਸਤੇ ਉੱਪਰ ਚੱਲਣਾ, ਹੁਣ ਇਸੇ ਮਾਰਗ ਦੇ ਉੱਪਰ ਚੱਲਣਾ। ਮਨ ਮੰਨ ਗਿਆ, ਅੰਦਰੋਂ ਵਾਹਿਗੁਰੂ ਵੱਲੋਂ ਹੁਣ ਸੋਝੀ ਮਿਲ ਗਈ ਹੈ, ਸਮਝ ਪੈ ਗਈ ਹੈ, ਤਾਂ ਫਿਰ ਉਸ ਵਿਅਕਤੀ ਦੀ ਅਵਸਥਾ ਇਹੋ ਜਿਹੀ ਹੁੰਦੀ ਹੈ। ਬਾਬਾ ਜੀ ਫਰਮਾਉਂਦੇ ਨੇ, ਮਰਨੇ ਤੇ ਕਿਆ ਡਰਪਣਾ, ਜਬ ਹਾਥ ਸੰਧੌਰਾ ਲੀਨ। ਸੰਧੌਰਾ ਕਹੀਏ ਸੰਧੂਰ ਲੱਗਿਆ ਹੋਇਆ ਨਰੇਲ। ਜਿਵੇਂ ਹੁਣ ਇਸਤਰੀ ਸੰਧੂਰਿਆ ਨਾਰੀਅਲ ਲੈ ਕੇ ਚਿਖਾ ਤੇ ਬੈਠੀ ਹੈ, ਫਿਰ ਆਪਣਾ ਮਨ ਸਮਝਾ ਲੈਂਦੀ ਹੈ ਕਿ ਹੁਣ ਕੀ ਮਰਨ ਤੋਂ ਡਰਨਾ, ਹੁਣ ਤਾਂ ਸਾਰੇ ਰਸਮ ਰਿਵਾਜ ਰੀਤੀ ਰਿਵਾਜ ਕਰ ਦਿੱਤੇ ਗਏ ਨੇ, ਹੁਣ ਤਾਂ ਸੜ ਮਰਨਾ ਹੀ ਬਾਕੀ ਰਹਿ ਗਿਆ ਬਸ। ਤੋ ਇਦਾਂ ਹੀ ਮਰਨੇ ਤੇ ਕਿਆ ਡਰਪਣਾ ਜਬ ਹਾਥ ਸੰਧੌਰਾ ਲੀਨ। ਜਿਹੜਾ ਸਿਮਰਨ ਕਰਨ ਵਾਲਾ ਉਹ ਵੀ ਕਹਿੰਦਾ ਵੀ ਹੁਣ ਭਾਈ ਸਮਾਜ ਤੋਂ, ਆਲੇ ਦੁਆਲੇ ਤੋਂ, ਲੋਕ ਮੈਨੂੰ ਕੀ ਕਹਿੰਦੇ ਆ, ਇਹਨਾਂ ਚੀਜ਼ਾਂ ਤੋਂ ਕੀ ਡਰਨਾ, ਹੁਣ ਤਾਂ ਸਾਡਾ ਮਨ ਵਾਹਿਗੁਰੂ ਜੀ ਦੀ ਭਗਤੀ ਵਿੱਚ, ਪਰਮਾਤਮਾ ਦੇ ਸਿਮਰਨ ਦੇ ਵਿੱਚ ਮੰਨ ਗਿਆ ਹੈ। ਇਸ ਤਰ੍ਹਾਂ ਦ੍ਰਿੜਤਾ ਦੇ ਨਾਲ ਫਿਰ ਉਹ ਆਪਣੇ ਰਸਤੇ ਉੱਪਰ ਚੱਲਦਾ ਹੈ। 72 ਨੰਬਰ ਸ਼ਲੋਕ। ਕਬੀਰ ਰਸ ਕੋ ਗਾਂਢੋ ਚੂਸੀਐ, ਗੁਣ ਕੋ ਮਰੀਐ ਰੋਏ। ਅਵਗੁਣਿਆਰੇ ਮਾਨਸੈ, ਭਲੋ ਨ ਕਹੇ ਹੈ ਕੋਏ। ਪਰ ਇਹ ਚੀਜ਼ ਸੌਖੀ ਵੀ ਨਹੀਂ ਹੈ। ਰੱਬ ਦੇ ਰਸਤੇ ਚੱਲਣਾ, ਆਪਣੇ ਜੀਵਨ 'ਚ ਕੋਈ ਗੁਣ ਧਾਰਨ ਕਰਨੇ ਤੇ ਆਪਣਾ ਜੀਵਨ ਸਮਰਪਣ ਕਰਨਾ ਬੜਾ ਔਖਾ ਹੈ। ਬੜੀ ਸੋਹਣੀ ਉਦਾਹਰਨ ਦੇ ਕੇ ਸਮਝਾ ਰਹੇ ਨੇ ਕਬੀਰ, ਰਸ ਕੋ ਗਾਂਡੋ ਚੂਸੀਐ। ਗੰਨਾ ਹੈ, ਗੰਨੇ ਦੇ ਵਿੱਚ ਰਸ ਹੈ, ਰਸ ਕਰਕੇ ਉਹਦੀ ਸਿਫਤ ਸਲਾਹ ਹੁੰਦੀ ਹੈ, ਪਰ ਇਸ ਰਸ ਕਰਕੇ ਗੰਨੇ ਨੂੰ ਕਿੰਨਾ ਜ਼ਿਆਦਾ ਆਪਣੇ ਉੱਪਰ ਦੁੱਖ ਵੀ ਝੱਲਣਾ ਪੈਂਦਾ ਹੈ। ਚੂਸੀਐ, ਉਹਨੂੰ ਚੂਸਿਆ ਜਾਂਦਾ ਹੈ, ਗੰਨੇ ਨੂੰ ਥੋੜ੍ਹਾ ਥੋੜ੍ਹਾ ਕਰਕੇ ਚਿੱਥ ਦਿੱਤਾ ਜਾਂਦਾ ਹੈ, ਜਾਂ ਉਹਨੂੰ ਵੇਲਣਿਆਂ ਦੇ ਵਿੱਚ ਪਾ ਕੇ ਘਲਾੜੀ ਦੇ ਵਿੱਚ ਨਪੀੜ ਦਿੱਤਾ ਜਾਂਦਾ ਹੈ। ਗੁਣ ਕੋ ਮਰੀਐ ਰੋਏ। ਇੱਦਾਂ ਹੀ ਜੇ ਆਪਣੇ ਅੰਦਰ ਕੋਈ ਗੁਣ ਪੈਦਾ ਕਰਨਾ ਹੈ, ਉਹਦੇ ਲਈ ਮਰਨਾ ਪੈਂਦਾ ਹੈ ਸਾਧ ਸੰਗਤ ਜੀ, ਉਹਦੇ ਲਈ ਮਰਨਾ ਪੈਂਦਾ। ਬੜੀ ਵੱਡੀ ਗੱਲ ਹੈ। ਆਪਣੇ ਅੰਦਰ ਗੁਣ, ਇੱਥੇ ਕਬੀਰ ਸਾਹਿਬ ਰੱਬ ਦੀ ਭਗਤੀ ਦਾ ਗੁਣ ਪੈਦਾ ਕਰਨ ਦੀ ਗੱਲ ਕਰ ਰਹੇ ਨੇ। ਇਹਦੇ ਲਈ ਮਰਨਾ ਪੈਂਦਾ ਹੈ, ਨਪੀੜਿਆ ਜਾਂਦਾ ਹੈ ਜਿਹੜਾ ਇਸ ਰਸਤੇ ਚੱਲਦਾ ਹੈ। ਪਰ ਇਸ ਵਚਨ ਨੂੰ ਜੇ ਅਸੀਂ ਦੁਨਿਆਵੀ ਲਾਈਫ ਦੇ ਵਿੱਚ ਵੀ ਸੋਚੀਏ, ਵਿਚਾਰੀਏ, ਆਪਣੇ ਜੀਵਨ 'ਚ ਕੋਈ ਗੁਣ ਪੈਦਾ ਕਰਨਾ ਹੈ, ਕੋਈ ਕੁਆਲਿਟੀ ਪੈਦਾ ਕਰਨੀ ਹੈ, ਉਹਦੇ ਲਈ ਮਰਨਾ ਪੈਂਦਾ ਹੈ। ਜਿਵੇਂ ਗੰਨਾ ਨਪੀੜਿਆ ਜਾਂਦਾ ਹੈ, ਐਂ ਆਪਣੇ ਆਪ ਨੂੰ ਨਪੀੜ ਦੇਣਾ ਪੈਂਦਾ ਹੈ ਕੋਈ ਗੁਣ ਪੈਦਾ ਕਰਨਾ ਹੋਵੇ। ਤੇ ਉਸ ਗੁਣ ਦੇ ਲਈ ਕਿੰਨੀ ਪ੍ਰੈਕਟਿਸ ਕਰਨੀ ਪੈਂਦੀ ਹੈ, ਉਸ ਗੁਣ ਨੂੰ ਧਾਰਨ ਕਰਨ ਦੇ ਲਈ ਕਿੰਨਾ ਆਪਣੇ ਮਨ ਨੂੰ ਸਾਧਨਾ ਪੈਂਦਾ ਹੈ, ਸੈਕਰੀਫਾਈਸਿਸ ਕਰਨੇ ਪੈਂਦੇ ਆ। ਕਿੰਨਾ ਜ਼ਿਆਦਾ ਲੋਕ ਕੁਝ ਖਾਂਦੇ ਹੈ, ਲੋਕ ਕੁਝ ਪਹਿਨਦੇ ਹੈ, ਤੇ ਉਹਦਾ ਖਾਣਾ ਪਹਿਨਣਾ ਵਰਤਣਾ ਲੋਕਾਂ ਦੇ ਕਰਕੇ ਨਹੀਂ, ਉਹਦਾ ਆਪਣੇ ਗੁਣ ਦੇ ਕਰਕੇ ਹੋਏਗਾ, ਮੇਰੇ ਗੁਣ ਨੂੰ ਕੁਝ ਘਾਟਾ ਨਾ ਪੈ ਜਾਏ।
ਜਿਵੇਂ ਹਰ ਇੱਕ ਫੀਲਡ ਦੇ ਵਿੱਚ ਹੈ, ਇੰਡੀਆ ਦੇ ਵਿੱਚ ਖਾਸ ਤੌਰ ਤੇ ਜਿਹੜੇ ਉੱਚੇ ਅਹੁਦਿਆਂ ਲਈ ਤਿਆਰੀ ਕਰਦੇ ਹੈ, ਹੁਣ ਉਹ ਕਿੰਨੇ ਕਿੰਨੇ ਘੰਟੇ ਪੜ੍ਹਦੇ ਆ, ਦਿਨ ਰਾਤ ਸਾਲਾਂ ਦੇ ਸਾਲ ਪੜ੍ਹਾਈ ਕਰਦਿਆਂ ਲੰਘ ਗਏ ਉਹਨਾਂ ਨੂੰ। ਖਾਣ ਦੇ ਲਈ, ਪਹਿਨਣ ਦੇ ਲਈ ਘੱਟ ਤੋਂ ਘੱਟ ਕਰਕੇ ਆਪਣਾ ਪੈਸਾ ਬਚਾ ਬਚਾ ਆਪਣੀ ਪੜ੍ਹਾਈ ਤੇ ਸਟੱਡੀ ਤੇ ਲਾ ਕੇ ਸਾਲਾਂ ਦੇ ਸਾਲ ਮਿਹਨਤਾਂ ਕੀਤੀਆਂ। ਕੋਈ ਕਹਿੰਦਾ ਮੇਰੇ 'ਚ ਗੁਣ ਬਣ ਜਾਏ, ਮੇਰੀ ਬਾਡੀ, ਮੇਰਾ ਸਰੀਰ ਵਧੀਆ ਹੋਵੇ, ਉਹ ਵਰਜਿਸ਼ ਕਰਦਾ ਆ, ਜਿੰਮ ਕਰਦਾ ਆ ਜਾਂ ਆਪਣੇ ਸਰੀਰ ਨੂੰ ਬਣਾਉਂਦਾ ਹੈ। ਹੁਣ ਇਹਦੇ ਲਈ ਕੇਵਲ ਉਹ ਲੋਹਾ ਚੱਕਦਾ, ਜਿੰਮ ਕਰਦਾ ਤੇ ਦੇਖ ਲਿਆ, ਪਰ ਇਹਦੇ ਪਿੱਛੇ ਉਹਦੇ ਸੌਣ ਦਾ, ਉਹਦੇ ਜਾਗਣ ਦਾ ਕੀ ਰੂਟੀਨ ਆ, ਕੁਝ ਵੀ ਖਾਣਾ ਹੈ ਕਿਹੋ ਜਿਹਾ ਮੈਂ ਖਾਵਾਂ, ਕਿੱਦਾਂ ਦੀਆਂ ਚੀਜ਼ਾਂ ਜਿਹੜੀਆਂ ਨਹੀਂ ਖਾਣੀਆਂ ਹਨ ਉਸ ਚੀਜ਼ ਦੇ ਵਿੱਚ। ਈਵਨ ਕਿ ਤੁਰਦੇ ਫਿਰਦੇ ਬੈਠਣ ਦਾ, ਉੱਠਣ ਦਾ ਪੋਸਚਰ ਵੀ ਹਰ ਇੱਕ ਟਾਈਮ ਇੱਕ ਧਿਆਨ 'ਚ ਰੱਖਣਾ ਵੀ ਮੇਰੀ ਬਾਡੀ ਸ਼ੇਪ ਜਿਹੜੀ ਮੈਂ ਦੇ ਰਿਹਾ ਇਹ 'ਚ ਕੋਈ ਫਰਕ ਨਾ ਪੈ ਜਾਏ ਇਸ ਚੀਜ਼ ਦੀ। ਕਿੰਨਾ ਇੱਕ ਗੁਣ ਪੈਦਾ ਕਰਨ ਲਈ ਕਿੰਨਾ ਜ਼ਿਆਦਾ ਉਸ ਨੂੰ ਆਪਣੇ ਤੇ ਕੰਮ ਕਰਨਾ ਪੈਂਦਾ ਹੈ। ਗੁਣ ਕੋ ਮਰੀਐ ਰੋਏ, ਮਰਨਾ ਪੈਂਦਾ ਇੱਕ ਤਰ੍ਹਾਂ ਦੇ ਨਾਲ। ਕਿਸੇ ਵੀ ਫੀਲਡ ਦੇ ਵਿੱਚ ਕੋਈ ਵੀ ਇਨਸਾਨ ਕਾਮਯਾਬ ਹੋਣ ਦਾ ਯਤਨ ਕਰਦਾ ਹੈ, ਉਹਦੇ ਲਈ ਉਹਨੂੰ ਦਿਨ ਰਾਤ ਇੱਕ ਕਰਕੇ ਮਿਹਨਤ ਕਰਨੀ ਪੈਂਦੀ ਆ, ਫੇਰ ਕਿਤੇ ਉਸ ਗੁਣ ਦੇ ਵਿੱਚ ਪਾਰੰਗਤ ਹੁੰਦਾ ਹੈ। ਉਸ ਗੁਣ ਦੇ ਵਿੱਚ ਕੁਝ ਨਾ ਕੁਝ ਉਹਦੇ ਹੱਥ ਲੱਗਦਾ ਕਿ ਹਾਂ ਪ੍ਰਾਪਤ ਹੋ ਰਿਹਾ ਹੈ। ਉਹਦਾ ਖਾਣਾ ਦੂਜਿਆਂ ਨਾਲੋਂ ਵੱਖਰਾ, ਉਹਦਾ ਸੌਣਾ ਦੂਜਿਆਂ ਨਾਲੋਂ ਵੱਖਰਾ, ਉਹਦਾ ਪਹਿਨਣਾ ਦੂਜਿਆਂ ਨਾਲੋਂ ਵੱਖਰਾ, ਆਪਣੇ ਗੁਣ ਤੇ ਕੰਮ ਕਰ ਰਿਹਾ ਉਹ। ਮਹਾਰਾਜ ਫਰਮਾਉਂਦੇ ਨੇ, ਕਬੀਰ ਰਸ ਕੋ ਗਾਂਡੋ ਚੂਸੀਐ। ਗੰਨਾ ਜਿਹੜਾ ਹੈ ਉਹ 'ਚ ਰਸ ਆਇਆ, ਪਰ ਉਸ ਰਸ ਦੀ ਉਹਨੂੰ ਕੀਮਤ ਕਿੱਥੋਂ ਤੱਕ ਦੇਣੀ ਪਈ, ਨਪੀੜਿਆ ਗਿਆ। ਗੁਣ ਕੋ ਮਰੀਐ ਰੋਏ। ਇਦਾਂ ਹੀ ਗੁਣ ਹਾਸਲ ਕਰਨ ਦੇ ਲਈ ਮਰਨਾ ਪੈਂਦਾ, ਰੋਣਾ, ਤਕਲੀਫ ਝੱਲਣੀ ਪੈਂਦੀ ਹੈ। ਜੇ ਰੱਬ ਦੀ ਭਗਤੀ ਦੇ ਰਸਤੇ ਤੇ ਸੱਚ ਧਰਮ ਦੇ ਰਸਤੇ ਚੱਲਣਾ ਹੈ, ਇਹਦੇ ਲਈ ਵੀ ਬਹੁਤ ਵੱਡੀਆਂ ਤਕਲੀਫਾਂ ਝੱਲਣੀਆਂ ਪੈਂਦੀਆਂ, ਆਪਣੇ ਆਪ ਨੂੰ ਸਾਧਨਾ ਪੈਂਦਾ ਹੈ। ਪਰ ਇਹ ਸਾਧਨਾ ਕਿਉਂ ਕਰਨੀ ਹੈ? ਔਗੁਣ ਆਰੇ ਮਾਣਸੈ ਭਲੋ ਨਾ ਕਹੈ ਹੈ ਕੋਏ। ਜਿਹੜਾ ਔਗਣਾਂ ਦੇ ਵਿੱਚ ਭਰਿਆ ਹੋਇਆ ਔਗਣਾਂ ਵਾਲਾ ਜੀਵਨ ਬਤੀਤ ਕਰ ਰਿਹਾ ਹੈ, ਭਲੋ ਨਾ ਕਹੈ ਹੈ ਕੋਏ, ਉਹਨੂੰ ਭਲਾ ਨਹੀਂ ਮੰਨਿਆ ਜਾਂਦਾ। ਭਲਾ ਤੇ ਗੁਣਾਂ ਵਾਲੇ ਨੂੰ ਮੰਨਿਆ ਜਾਏਗਾ ਨਾ, ਹੁਣ ਔਗਣ ਵਾਲੇ ਨੂੰ ਕੀ ਭਲਾ ਮੰਨਿਆ ਜਾਏਗਾ? ਇਸ ਕਰਕੇ ਔਗਣਾਂ ਤੋਂ ਆਪਣੇ ਆਪ ਨੂੰ ਬਚਾਉਣ ਲਈ, ਗੁਣਾਂ ਵਾਲਾ ਜੀਵਨ ਬਣਾਉਣ ਦੇ ਲਈ ਬੜੀ ਸਖਤ ਮਿਹਨਤ ਕਰਨੀ ਪੈਂਦੀ ਹੈ।
ਔਗਣਾਂ ਵਾਲੇ ਨੂੰ ਚੰਗਾ ਨਹੀਂ ਮੰਨਿਆ ਜਾਂਦਾ ਹੈ, ਕਿਉਂਕਿ ਸਮਾਜ ਦੇ ਵਿੱਚ ਦੇਖੀਦਾ ਹੈ, ਜੇ ਚ ਔਗਣ ਹੀ ਔਗਣ ਨੇ, ਉਹ ਸਾਧ ਸੰਗਤ ਜੀ ਜਿੱਥੇ ਸਮਾਜ ਦਾ ਆਲੇ ਦੁਆਲੇ ਦਾ ਨੁਕਸਾਨ ਕਰਦਾ ਹੈ, ਜੇ ਉਹ 'ਚ ਔਗਣ ਨੇ, ਉਹ ਆਪਣਾ ਵੀ ਨੁਕਸਾਨ ਨਾਲ ਕਰ ਰਿਹਾ ਹੁੰਦਾ ਹੈ। ਖਾਣ ਦੀ ਤਰਤੀਬ ਨਹੀਂ, ਸੌਣ ਦੀ ਤਰਤੀਬ ਨਹੀਂ, ਪਹਿਨਣ ਦੀ ਤਰਤੀਬ ਨਹੀਂ, ਉਹ ਆਪਣਾ ਵੀ ਨੁਕਸਾਨ ਕਰ ਰਿਹਾ, ਸਮਾਜ ਦਾ ਵੀ ਕਰ ਰਿਹਾ। ਇਸੇ ਕਰਕੇ ਸੂਹੀ ਰਾਗ 'ਚ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਚਨ ਆਉਂਦੇ ਨੇ, ਬਹੁਤ ਸੌਖੇ ਸਪਸ਼ਟ ਬਚਨ ਨੇ। ਗੁਰੂ ਸਾਹਿਬ ਕਹਿੰਦੇ, ਗੁਣਾ ਕਾ ਹੋਵੈ ਵਾਸੁਲਾ ਕੱਢ ਵਾਸ ਲਈਜੈ, ਜੇ ਗੁਣ ਹੋਵਣ ਸਾਜਣਾ ਮਿਲ ਸਾਂਝ ਕਰੀਜੈ। ਸਾਂਝ ਕਰੀਜੈ ਗੁਣੈ ਕੇਰੀ ਛੋੜ ਅਵਗੁਣ ਚੱਲੀਐ, ਪਹਿਰ ਪਟੰਬਰ ਕਰ ਅਡੰਬਰ ਆਪਣਾ ਪਿੜ ਮੱਲੀਐ। ਸਾਂਝ ਕਰੀਜੈ ਗੁਣੈ ਕੇਰੀ, ਗੁਣਾਂ ਦੀ ਸਾਂਝ ਕਰੋ, ਜਿੱਥੋਂ ਮਿਲਦਾ ਲੈ ਲਵੋ ਕੋਈ, ਅਵਗੁਣ ਛੱਡ ਕੇ ਚੱਲ ਜਾਓ। ਜਿੱਥੇ ਜਾਏ ਬਹੀਐ ਭਲਾ ਕਹੀਐ, ਝੋਲ ਅੰਮ੍ਰਿਤ ਪੀਜੈ, ਗੁਣਾ ਕਾ ਹੋਵੈ ਵਾਸੁਲਾ ਕੱਢ ਵਾਸ ਲਈਜੈ। ਜਿੱਥੇ ਜਾ ਕੇ ਬੈਠੀਏ ਚੰਗਾ ਕਹੀਏ, ਕੋਈ ਗੁਣ ਧਾਰਨ ਕਰਨ ਦਾ ਯਤਨ ਕਰੀਏ, ਕਿਉਂਕਿ ਜਿਹੜੇ ਔਗਣ ਨੇ, ਨਾਨਕ ਔਗੁਣ ਜੇਤੜੇ ਤੇਤੇ ਗਲੀ ਜੰਜੀਰ। ਜੇ ਗੁਣ ਹੋਣ ਤਾਂ ਕੱਟੀਆਂ ਨਾ, ਜਿਵੇਂ ਜੰਜੀਰ ਨੇ ਕਿਸੇ ਨੂੰ ਬੰਨਿਆ ਹੁੰਦਾ ਨਾ, ਚੇਨ ਨਾਲ, ਜੰਜੀਰ ਨਾਲ, ਇਦਾਂ ਹੀ ਔਗਣ ਇਨਸਾਨ ਨੂੰ ਬੰਨ੍ਹ ਦਿੰਦਾ। ਮਨੁੱਖ ਆਪਣੇ ਉਸ ਔਗਣ ਦੀ, ਉਸ ਕਮੀ ਦੀ ਪਕੜ ਤੋਂ ਬਾਹਰ ਜਾ ਹੀ ਨਹੀਂ ਸਕਦਾ ਹੈ। ਉਹ ਆਪਣੇ ਔਗਣ ਦੀ ਉਸ ਦਾਇਰੇ 'ਚ ਘੁੰਮਦੇ ਘੁੰਮਦੇ, ਸੜਦੇ, ਮੱਚਦੇ, ਦੁਖੀ ਹੁੰਦੇ ਤੇ ਦੂਜਿਆਂ ਨੂੰ ਦੁਖੀ ਕਰਦੇ ਆਪਣੀ ਜ਼ਿੰਦਗੀ ਕੱਢ ਦਿੰਦਾ ਹੈ। ਤਾਂ ਕਰਕੇ ਕਬੀਰ ਸਾਹਿਬ ਮਹਾਰਾਜ ਦਾ ਜੋ ਇਹ ਬਚਨ ਹੈ, ਰੱਬ ਦੇ ਰਸਤੇ ਉੱਪਰ ਵੀ ਗੁਣਾਂ ਦੀ ਲੋੜ ਹੈ, ਰੱਬੀ ਗੁਣ ਦੀ ਲੋੜ ਹੈ, ਪਰ ਉਹਦੇ ਲਈ ਬੜੀ ਮਿਹਨਤ ਕਰਨੀ ਪੈਂਦੀ ਹੈ। ਤੇ ਜਿਹੜੇ ਔਗਣ ਨੇ ਉਹ ਤਾਂ ਆਪਣੇ ਆਪ ਹੀ ਆ ਜਾਂਦੇ ਆ, ਜਿਵੇਂ ਘਰ ਦੇ ਵਿੱਚ ਜਿੰਨੀ ਮਰਜ਼ੀ ਸਫਾਈ ਕਰ ਲਓ, ਗਰਦ ਮਿੱਟੀ ਤਾਂ ਆਪਣੇ ਆਪ ਹੀ ਆ ਜਾਂਦੀ ਹੈ, ਲਿਆਉਣ ਦੀ ਲੋੜ ਨਹੀਂ ਪੈਂਦੀ, ਆਪ ਹੀ ਆ ਜਾਣਾ। ਸਾਫ਼ ਰੱਖਣਾ ਔਖਾ ਹੈ, ਗਰਦ ਮਿੱਟੀ ਤਾਂ ਆਪ ਹੀ ਆ ਜਾਣੀ ਹੈ। ਸੋ ਇਦਾਂ ਹੀ ਆਪਣੇ ਜੀਵਨ 'ਚ ਕੋਈ ਕੁਆਲਿਟੀ ਪੈਦਾ ਕਰਨੀ ਔਖੀ ਹੈ। ਇਹ ਜਿਹੜੀਆਂ ਨੇ ਔਗਣ ਨੇ, ਡੀਮੈਰਿਟਸ ਕਹਿ ਲਓ, ਔਗਣ ਕਹਿ ਲਓ, ਇਹ ਤਾਂ ਆਪਣੇ ਆਪ ਹੀ ਆ ਜਾਂਦੇ ਹਨ। ਤੋ ਇਹ ਕਬੀਰ ਸਾਹਿਬ ਮਹਾਰਾਜ ਜੀ ਦਾ ਜਿਹੜਾ ਬਚਨ ਹੈ, ਸੰਸਾਰਿਕ ਤੌਰ ਦੇ ਉੱਪਰ ਵੀ ਤੇ ਅਧਿਆਤਮਿਕ ਤੌਰ ਦੇ ਉੱਪਰ ਵੀ ਸਾਨੂੰ ਅਗਵਾਈ ਬਖਸ਼ਿਸ਼ ਕਰਦਾ ਹੈ। ਅੱਗੇ 73 ਨੰਬਰ ਸ਼ਲੋਕ ਹੈ, ਕਬੀਰ ਗਾਗਰ ਜਲ ਭਰੀ ਆਜ ਕਾਲ ਜਹ ਫੂਟ, ਗੁਰ ਜੋ ਨ ਚੇਤਹਿ ਆਪਣੋ ਅਧਮਾਜ ਲੀਜਹਿ ਲੂਟ।
ਕਬੀਰ ਸਾਹਿਬ ਮਹਾਰਾਜ ਜੀ ਸਮਝਾਉਂਦੇ ਨੇ, ਇਨਸਾਨ ਦੇ ਕੋਲ ਆਪਣੇ ਜੀਵਨ 'ਚ ਲਿਮਟਿਡ ਟਾਈਮ ਆ, ਉਸ ਦੇ ਵਿੱਚ ਜੇ ਕੋਈ ਚੰਗਾ ਕਰ ਲੈਂਦਾ ਆ, ਆਪਣੇ ਜੀਵਨ ਤੇ ਸੈਟਿਸਫੈਕਸ਼ਨ ਹੋਵੇਗੀ, ਰੱਬ ਦਾ ਸ਼ੁਕਰਾਨਾ ਹੋਵੇਗਾ। ਪਰ ਜੇ ਉਸ ਦੇ ਵਿੱਚੋਂ ਸਹੀ ਪ੍ਰਾਪਤੀ ਨਹੀਂ ਕਰਦਾ ਹੈ, ਤਾਂ ਫਿਰ ਪਿੱਛੇ ਉਹਦੇ ਕੋਲ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਹੋਏਗਾ। ਤਾਂ ਤੇ ਜੇ ਗੁਣਾਂ ਦੀ ਗੱਲ ਚੱਲੀ ਹੈ, ਧਰਮ ਦੀ ਗੱਲ ਚੱਲੀ ਹੈ, ਕੋਈ ਚੰਗਾ ਕਰਨ ਦੀ ਗੱਲ ਚੱਲੀ ਹੈ, ਉਹਦੇ ਲਈ ਕਿਤੋਂ ਗਾਈਡੈਂਸ ਵੀ ਲੈਣਾ ਪਏਗਾ। ਉਹ ਗਾਈਡੈਂਸ ਲੈਣਾ ਹੈ ਸਿੱਖ ਨੇ ਗੁਰੂ ਤੋਂ। ਗੁਰੂ ਦੇ ਦੱਸੇ ਨੂੰ ਸਮਝਣਾ ਤੇ ਉਸ ਉਪਦੇਸ਼ ਦੇ ਮੁਤਾਬਕ ਚੱਲਣ ਦਾ ਯਤਨ ਕਰਨਾ। ਪਰ ਜਿਹੜੇ ਨਹੀਂ ਚੱਲਣ ਦਾ ਯਤਨ ਕਰਦੇ, ਗੁਰੂ ਧਾਰਨ ਨਹੀਂ ਕਰਦੇ ਹਨ, ਗਾਈਡੈਂਸ ਨਹੀਂ ਲੈਂਦੇ ਹੈ, ਤੇ ਮਹਾਰਾਜ ਜੀ ਕਹਿੰਦੇ ਉਹ ਫਿਰ ਜ਼ਿੰਦਗੀ ਦੇ ਪੰਧ ਦੇ ਰਸਤੇ ਦੇ ਵਿਚਕਾਰ ਹੀ ਲੁੱਟ ਲਏ ਜਾਂਦੇ ਆ। ਜਿਵੇਂ ਕੋਈ ਮਨੁੱਖ ਸਫ਼ਰ ਕਰ ਰਿਹਾ ਹੋਵੇ, ਆਪਣੀ ਡੈਸਟੀਨੇਸ਼ਨ ਤੇ ਮੰਜ਼ਿਲ ਤੇ ਪਹੁੰਚਣਾ ਹੋਵੇ, ਤੇ ਜਿਹੜਾ ਉਹਦਾ ਸਟਾਰਟਿੰਗ ਪੁਆਇੰਟ ਉੱਥੋਂ ਚੱਲ ਚੁੱਕਿਆ ਹੋਵੇ, ਪਰ ਰਸਤੇ ਦੇ ਵਿੱਚ ਉਹਨੂੰ ਲੁੱਟ ਲਿਆ ਜਾਏ। ਜਦੋਂ ਰਸਤੇ ਵਿੱਚ ਲੁੱਟ ਲਿਆ ਗਿਆ, ਖਾਲੀ ਹੋ ਗਿਆ, ਫਿਰ ਉਹ ਖਾਲੀ ਬੰਦਾ ਮੰਜ਼ਿਲ ਤੱਕ ਕਿੱਦਾਂ ਪਹੁੰਚੇਗਾ? ਦੁਖੀ ਹੋਏਗਾ, ਪਛਤਾਵੇਗਾ, ਇੱਧਰ ਉੱਧਰ ਹੱਥ ਬੰਨ੍ਹਦਾ ਜੋੜਦਾ ਫਿਰੇਗਾ, ਕੋਈ ਮਦਦ ਲੱਭੇ, ਕੁਝ ਨਾ ਕੁਝ ਬਣੇ, ਮੈਂ ਆਪਣੀ ਕਿਵੇਂ ਮੰਜ਼ਿਲ ਤੇ ਪਹੁੰਚਾਂ। ਤੇ ਕਈ ਵਾਰੀ ਤਾਂ ਐਸਾ ਸਦਮਾ ਲੱਗਦਾ ਜਿਹੜਾ ਕੋਈ ਲੁੱਟਿਆ ਗਿਆ ਉਹਨੂੰ ਮੰਜ਼ਿਲੇ ਭੁੱਲ ਜਾਂਦੀ ਹੈ, ਮੈਂ ਜਾਣਾ ਕਿੱਥੇ ਸੀ। ਤਾਂ ਮਹਾਰਾਜ ਫਰਮਾ ਰਹੇ ਨੇ, ਕਹਿੰਦੇ ਬਿਲਕੁਲ ਇਦਾਂ ਹੀ ਇਹ ਜ਼ਿੰਦਗੀ ਦੇ ਵਿੱਚ ਗੁਰੂ ਤੋਂ ਅਗਵਾਈ ਲੈਣੀ, ਪਰ ਇਹ ਯਾਦ ਰੱਖਿਓ ਸਮਾਂ ਥੋੜ੍ਹਾ ਹੈ। ਦੋ ਉਦਾਹਰਨਾਂ ਇੱਕ ਸ਼ਲੋਕ 'ਚ ਦੇ ਦਿੱਤੀਆਂ। ਸਮਾਂ ਥੋੜ੍ਹਾ ਹੋਣ ਦੀ ਉਦਾਹਰਨ ਕਿਵੇਂ ਦੇ ਰਹੇ ਨੇ? ਕਬੀਰ ਗਾਗਰ ਜਲ ਭਰੀ, ਜਲ ਦੀ ਭਰੀ ਹੋਈ ਗਾਗਰ ਹੈ, ਘੜਾ ਹੈ, ਆਜ ਕੱਲ ਜੈ ਹੈ ਫੂਟ। ਜਲ ਦਾ ਭਰਿਆ ਹੋਇਆ ਜਿਹੜਾ ਬਰਤਨ ਹੈ, ਉਹਨੂੰ ਜਿੰਨਾ ਮਰਜ਼ੀ ਸੰਭਾਲ ਕੇ ਰੱਖੋ, ਕਦੇ ਨਾ ਕਦੇ ਉਹਨੂੰ ਟੁੱਟ ਜਾਣਾ ਹੁੰਦਾ, ਫੁੱਟ ਜਾਣਾ ਹੁੰਦਾ। ਅੱਜ ਕੱਲ੍ਹ ਉਹਨੇ ਟੁੱਟ ਹੀ ਜਾਣਾ ਹੈ। ਇਸੇ ਹੀ ਤਰ੍ਹਾਂ ਮਨੁੱਖਾ ਸਰੀਰ ਨੂੰ ਕੱਚਾ ਦੱਸਿਆ, ਇਹਨੇ ਵੀ ਟੁੱਟ ਜਾਣਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਤਰ੍ਹਾਂ ਫਰਮਾਉਂਦੇ ਨੇ, ਜਿਵੇਂ ਘੜਾ ਤਿੜਿਆ ਹੋਇਆ ਹੋਵੇ, ਉਹ 'ਚੋਂ ਪਾਣੀ ਨਿਕਲਦਾ ਜਾਂਦਾ ਹੈ, ਇਦਾਂ ਹੀ ਸਰੀਰ ਦੇ ਵਿੱਚੋਂ ਸਵਾਸਾਂ ਰੂਪੀ ਪਾਣੀ ਨਿਕਲਦਾ ਜਾਣਾ, ਇਹਨੇ ਖਾਲੀ ਹੋ ਜਾਣਾ। ਕਬੀਰ ਸਾਹਿਬ ਸਿੱਧਾ ਹੀ ਕਹਿ ਦਿੰਦੇ ਨੇ ਵੀ ਇਹਨੇ ਗਾਗਰ ਨੇ ਫੁੱਟ ਜਾਣਾ। ਤੇ ਇਸੇ ਕਰਕੇ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ, ਘੜਾ ਭੰਨ ਦਿੱਤਾ ਜਾਂਦਾ ਵੀ ਇਹ ਹੁਣ ਖਤਮ ਹੋ ਗਿਆ। ਤੋ ਘੜਾ ਭੰਨ ਦਿੱਤਾ ਗਿਆ, ਘੜੇ 'ਚ ਥੋੜ੍ਹਾ ਪਾਣੀ ਪਾ ਕੇ ਉਹਨੂੰ ਭੰਨ ਦਿੱਤਾ ਜਾਂਦਾ ਹੈ ਕਿ ਕੱਚਾ ਘੜਾ ਇਹ ਸਰੀਰ ਜਿਹੜਾ ਹੁਣ ਖਤਮ ਹੋ ਗਿਆ ਹੈ ਭਾਈ।
ਇਹਦੀ ਵੱਖ-ਵੱਖ ਲੋਕੀ ਵੱਖ-ਵੱਖ ਫਿਲਾਸਫੀ ਦਿੰਦੇ ਐ। ਚਲੋ ਆਪੋ ਆਪਣੀ ਸਮਝ ਦੇ ਮੁਤਾਬਕ ਫਿਲਾਸਫੀ ਦੇ ਦਿੰਦੇ ਐ। ਤੇ ਪਰ ਇਹ ਜਿਹੜੀ ਗੱਲ ਚੱਲਦੀ ਆ ਰਹੀ ਹੈ, ਕਬੀਰ ਸਾਹਿਬ ਮਹਾਰਾਜ ਕਹਿੰਦੇ ਘੜਾ ਭੰਨ ਦਿੱਤਾ ਗਿਆ, ਇਦਾਂ ਹੀ ਹੇ ਮਨੁੱਖ, ਇਹ ਸਰੀਰ ਰੂਪੀ ਘੜਾ ਵੀ ਫੁੱਟ ਜਾਣਾ ਹੈ ਇੱਕ ਨਾ ਇੱਕ ਦਿਨ, ਅੱਜ ਜਾਂ ਕੱਲ੍ਹ। ਤੇਰੇ ਕੋਲੇ ਸਮਾਂ ਲਿਮਟਡ ਹੈ। ਕਹਿਣ ਤੋਂ ਭਾਵ ਕੀ ਹੈ? ਕਹਿਣ ਤੋਂ ਭਾਵ ਇਹ ਹੈ ਵੀ ਪਤਾ ਨਹੀਂ ਇਹ ਗਾਗਰ ਕਦੋਂ ਫੁੱਟ ਜਾਏ, ਸਮਾਂ ਲਿਮਟਡ ਹੈ ਤੇਰੇ ਕੋਲੇ। ਹੁਣ ਇਸ ਲਿਮਟਡ ਟਾਈਮ ਦੇ ਵਿੱਚ ਗੁਰ ਜੋ ਨਾ ਚੇਤੈ ਆਪਣੋ, ਜਿਹੜੇ ਆਪਣੇ ਗੁਰੂ ਨੂੰ ਚੇਤਾ ਨਹੀਂ ਕਰਨਗੇ, ਗੁਰੂ ਦੇ ਦੱਸੇ ਹੋਏ ਮੁਤਾਬਕ ਚੱਲਣ ਦਾ ਯਤਨ ਨਹੀਂ ਕਰਨਗੇ, ਇਹ ਸਮੇਂ ਦਾ ਲਾਹਾ ਲੈਣ ਦਾ ਯਤਨ ਨਹੀਂ ਕਰਨਗੇ, ਅੱਧ ਮਾਝ ਲੀਜਹਿ ਲੂਟ, ਅੱਧ ਮਾਝ, ਅੱਧ ਵਿਚਕਾਰ ਹੀ ਲੀਜਹਿ ਲੂਟ, ਉਹਨਾਂ ਨੂੰ ਲੁੱਟ ਲਿਆ ਜਾਣਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਾ, ਈਰਖਾ, ਤ੍ਰਿਸ਼ਨਾ, ਦਵੈਸ਼, ਜ਼ਿੰਦਗੀ ਦੇ ਸਫ਼ਰ ਦੇ ਵਿੱਚ ਇਹ ਔਗਣ ਲੁੱਟ ਕੇ ਲੈ ਜਾਂਦੇ ਆ ਮਨੁੱਖ ਨੂੰ। ਜੋ ਲੁੱਟ ਕੇ ਲੈ ਗਏ, ਪੱਲੇ ਕੁਝ ਨਾ ਰਿਹਾ, ਖਾਲੀ ਹੋ ਗਿਆ। ਇਹਨਾਂ ਔਗਣਾਂ ਨੇ ਲੁੱਟ ਲੈਣਾ ਹੈ। ਤਾਂ ਕਰਕੇ ਗੁਰੂ ਦੇ ਦੱਸੇ ਹੋਏ ਤੇ ਚੱਲਣ ਦਾ ਯਤਨ ਕਰੀਏ। ਔਗਣਾਂ ਤੋਂ ਬਾਣੀ ਕਿਉਂ ਬਚਣ ਲਈ ਕਹਿੰਦੀ ਹੈ? ਔਗਣ ਸਾਧ ਸੰਗਤ ਜੀ, ਇਹ ਦੋਹੇ ਚੀਜ਼ਾਂ ਨੇ, ਗੁਣ ਔਗੁਣ। ਮਹਾਰਾਜ ਵਾਰੀ-ਵਾਰੀ ਕਹਿੰਦੇ ਨੇ, ਔਗੁਣ ਛੋੜ ਗੁਣਾ ਕੋ ਧਾਵੋ, ਕਰ ਔਗਣ ਪਛਤਾਹੀ ਜੀਓ। ਪੈਦਾ ਵਾਹਿਗੁਰੂ ਨੇ ਕੀਤੇ ਹੈ, ਰਾਤ ਵੀ ਉਹਨੇ ਬਣਾਈ ਹੈ, ਦਿਨ ਵੀ ਉਹਨੇ ਬਣਾਇਆ ਹੈ। ਰਾਤ ਦਾ ਆਪਣਾ ਹਿਸਾਬ ਹੈ, ਦਿਨ ਦਾ ਆਪਣਾ ਹਿਸਾਬ ਹੈ। ਰਾਤ ਦੇ ਵਿੱਚ ਹਨੇਰਾ ਆ, ਦਿਨ ਦੇ ਵਿੱਚ ਚਾਨਣ ਹੈ। ਬਣਾਉਣ ਵਾਲਾ ਤਾਂ ਉਹੀ ਹੈ। ਜਨਮ ਵੀ ਉਹਨੇ ਬਣਾਇਆ ਹੈ, ਮਰਨ ਵੀ ਉਹਨੇ ਬਣਾਇਆ। ਜਨਮ ਦੇ ਨਾਲ ਮਨੁੱਖਾ ਜੀਵਨ ਦੀ ਸ਼ੁਰੂਆਤ ਹੈ, ਮਰਨ ਦੇ ਨਾਲ ਇਹ ਜੀਵਨ ਦਾ ਐਂਡ ਹੈ। ਪਰ ਇਹਦਾ ਇਹਨਾਂ ਚੀਜ਼ਾਂ ਦਾ ਇੱਕ ਪੱਖ ਮਨੁੱਖ ਨੂੰ ਚੰਗਾ ਲੱਗਦਾ, ਇੱਕ ਚੰਗਾ ਨਹੀਂ ਲੱਗਦਾ। ਦੁੱਖ ਵੀ ਉਹਨੇ ਬਣਾਇਆ ਹੈ ਤੇ ਸੁੱਖ ਵੀ ਉਹਨੇ ਬਣਾਇਆ ਹੈ। ਇਹ ਨਹੀਂ ਹੈ ਕਿ ਦੁੱਖ ਕਿਤੋਂ ਹੋਰ ਆ ਗਿਆ, ਉਹ ਵੀ ਉਹਦੀ ਰਜ਼ਾ ਵਿੱਚ ਹੀ ਬਣਿਆ ਸੁੱਖ ਵੀ। ਇੱਦਾਂ ਹੀ ਗੁਣ ਅਤੇ ਔਗੁਣ ਵੀ ਵਾਹਿਗੁਰੂ ਦੀ ਰਜ਼ਾ ਵਿੱਚ ਹੀ ਬਣੇ ਨੇ। ਪਰ ਦੋਵਾਂ ਨੂੰ ਇਦਾਂ ਸਮਝ ਲਓ ਵੀ ਇਹ ਦੋ ਬੀਜ ਨੇ। ਇੱਕ ਬੀਜ ਨੂੰ ਬੀਜੋਗੇ, ਉਹ ਤੋਂ ਐਸਾ ਫਲ ਪੈਦਾ ਹੋਣਾ, ਐਸਾ ਦਰਖਤ ਪੈਦਾ ਹੋਣਾ ਜਿਹਦੀ ਠੰਡੀ ਛਾਂ ਆ ਤੇ ਫਲ ਜਿਹੜੇ ਆ ਰਸਦਾਇਕ ਨੇ। ਇੱਕ ਬੀਜ ਐਸਾ ਜਿਹਦੇ ਤੋਂ ਇਹੋ ਜਿਹਾ ਪੌਦਾ ਪੈਦਾ ਹੋਣਾ ਜਿਹਦੀ ਨਾ ਛਾਂ ਮਿਲਣੀ ਹੈ, ਨਾ ਫਲ ਮਿਲਣਾ, ਸੂਲਾਂ ਹੀ ਮਿਲਣੀਆਂ ਨੇ ਉਹਦੇ ਤੋਂ। ਪੌਦੇ ਦੋਹੇ ਨੇ, ਬੀਜ ਦੋਹਾਂ ਦੇ ਨੇ, ਪਰ ਇੱਕ ਦੇ ਵਿੱਚੋਂ ਸੂਲਾਂ ਨਿਕਲ ਰਹੀਆਂ ਨੇ, ਇੱਕ ਦੇ ਵਿੱਚੋਂ ਠੰਡੀਆਂ ਛਾਵਾਂ ਤੇ ਫਲ ਨਿਕਲ ਰਹੇ ਨੇ। ਗੁਣ ਵੀ ਵਾਹਿਗੁਰੂ ਨੇ ਪੈਦਾ ਕੀਤਾ, ਔਗੁਣ ਵੀ ਵਾਹਿਗੁਰੂ ਨੇ ਪੈਦਾ ਕੀਤਾ ਹੈ। ਇਹ ਬੰਦੇ ਦੀ ਹੁਣ ਵਿਵੇਕ ਬੁੱਧੀ ਤੇ ਹੈ ਉਹ ਕਿਹੜਾ ਬੀਜ ਬੀਜੇਗਾ। ਗੁਰੂ ਸਾਹਿਬ ਬਾਣੀ 'ਚ ਵਾਰੀ-ਵਾਰੀ ਇਸੇ ਕਰਕੇ ਕਹਿੰਦੇ ਨੇ, ਉਹ ਬੀਜ ਬੀਜ ਲੈ ਜਿਹੜੇ ਬੀਜ ਦੇ ਨਾਲ ਤੈਨੂੰ ਛਾਂ ਵੀ ਮਿਲ ਜਾਏ ਤੇ ਤੈਨੂੰ ਫਲ ਵੀ ਮਿਲ ਜਾਏ। ਉਹ ਬੀਜ ਨਾ ਬੀਜੀ ਜਿਹਦੇ ਚੋਂ ਕੰਡੇ ਪ੍ਰਾਪਤ ਹੋਣ ਤੈਨੂੰ।
ਨਤੀਜਾ ਆਪੋ ਆਪਣਾ ਦੋਹੇ ਚੀਜ਼ਾਂ ਨੇ ਦੇਣਾ ਹੀ ਦੇਣਾ ਆ, ਕਿਉਂਕਿ 12 ਮਾਹਾਂ 'ਚ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇਹ ਕਰਮਾਂ ਦਾ ਖੇਤੀ ਹੈ, ਤੂੰ ਜਿਹੋ ਜਿਹਾ ਬੀਜੀ ਜਾਵੇਂਗਾ ਉਦਾਂ ਦਾ ਉੱਗੀ ਜਾਏਗਾ। ਫਰੀਦ ਸਾਹਿਬ ਇਹਨੂੰ ਇਦਾਂ ਕਹਿੰਦੇ ਨੇ, ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ, ਪੈਧਾ ਲੋੜੈ ਪੱਟ। ਫਰੀਦ, ਇੱਕ ਜੱਟ, ਇੱਕ ਕਿਸਾਨ ਆਪਣੇ ਖੇਤ ਦੇ ਆਲੇ ਦੁਆਲੇ ਕਹਿੰਦਾ ਕੁਝ ਹੋਰ ਬੀਜ ਲਈਏ, ਵੱਟਾਂ ਤੇ ਬੀਜ ਬੀਜ ਦਿੱਤੇ, ਬੜੇ ਨਰਮ ਨਰਮ ਕੂਲੇ ਕੂਲੇ ਬੀਜ। ਪਰ ਉਹ ਬੀਜ ਕੂਲੇ ਕਿਹਦੇ ਸੀ? ਕਿੱਕਰਾਂ ਦੇ ਸੀ। ਕਿੱਕਰ ਦੇ ਤੁੱਕੇ 'ਚ ਦੇਖੋ ਕਿੰਨਾ ਗੋਲ ਗੋਲ ਸਾਫ਼ ਸਾਫ਼ ਬੀਜ ਹੁੰਦਾ ਹੈ। ਕਿੱਕਰਾਂ ਹੋ ਗਈਆਂ, ਪਰ ਚਾਹੁੰਦਾ ਕੀ ਹੈ ਵੀ ਇੱਥੇ ਬਜੌਰ ਦੀਆਂ ਦਾਖਾਂ ਹੋ ਜਾਣ। ਦਾਖਾਂ ਤਾਂ ਨਹੀਂ ਹੋਣਗੀਆਂ। ਅਣਭੋਲ ਪੁਣੇ ਦੇ ਵਿੱਚ ਬੀਜ ਬੈਠਿਆ, ਜੋ ਤੂੰ ਬੀਜਿਆ ਉਹਦਾ ਫਲ ਤੈਨੂੰ ਮਿਲ ਜਾਣਾ। ਔਗੁਣ ਬੀਜਿਆ ਤੇ ਔਗੁਣ ਦਾ ਫਲ ਮਿਲ ਜਾਣਾ, ਗੁਣ ਬੀਜਿਆ ਤੇ ਗੁਣ ਦਾ ਫਲ। ਗੁਰੂ ਦਾ ਰੋਲ ਕੀ ਹੈ ਇੱਥੇ? ਗੁਰੂ ਦਾ ਰੋਲ ਇਹ ਹੈ ਕਿ ਉਹਨੇ ਰਿਜ਼ਲਟ ਦਿਖਾ ਦੇਣਾ, ਇਹ ਚੀਜ਼ ਦਾ ਰਿਜ਼ਲਟ ਇਹ ਹੈ, ਇਹਦਾ ਇਹ ਹੈ। ਤਾਂ ਤੇ ਮਹਾਰਾਜ ਕਹਿੰਦੇ, ਔਗੁਣ ਛੋੜ ਗੁਣਾ ਕੋ ਧਾਵੋ, ਕਰ ਅਵਗੁਣ ਪਛਤਾਹੀ ਜੀਉ। ਭਾਈ ਔਗਣ ਕਰਕੇ ਜਦੋਂ ਨਤੀਜਾ ਨਿਕਲੇਗਾ ਪਛਤਾਵਾ ਹੋਏਗਾ, ਤਾਂ ਤੇ ਗੁਣ ਧਾਰਨ ਕਰਨ ਦਾ ਯਤਨ ਕਰ। ਤਾਂ ਮਹਾਰਾਜ ਕਬੀਰ ਸਾਹਿਬ ਜੀ ਇੱਥੇ ਫਰਮਾ ਰਹੇ ਨੇ, ਕਹਿੰਦੇ ਲਿਮਟਿਡ ਟਾਈਮ ਹੈ, ਇਹਦੇ 'ਚ ਦੇਖ ਤੈਨੂੰ ਕਰਨਾ ਕੀ ਹੈ। ਜੇ ਗੁਰੂ ਦੇ ਲੜ ਨਾ ਲੱਗੇਗਾ ਫਿਰ ਕੀ ਹੋਵੇਗਾ? ਗੁਰੂ ਜੋ ਨਾ ਚੇਤਹਿ ਆਪਣੋ, ਅੱਧ ਮਾਝ ਲੀਜੈਂਗੇ ਲੂਟ। ਤੈਨੂੰ ਅੱਧ ਵਿਚਾਲੇ ਰਸਤੇ ਵਿੱਚ ਲੁੱਟ ਲਿਆ ਜਾਏਗਾ, ਤੇਰੇ ਤੋਂ ਗੁਣ ਖੋਹ ਲਏ ਜਾਣੇ ਹਨ, ਔਗੁਣ ਹੀ ਪੱਲੇ ਰਹਿ ਜਾਣੇ ਹੈ, ਫਿਰ ਤੇਰੇ ਪੱਲੇ ਪਛਤਾਵਾ ਰਹਿ ਜਾਏਗਾ। ਇਸ ਕਰਕੇ ਹੇ ਮਨੁੱਖ, ਤੂੰ ਆਪਣੇ ਜੀਵਨ ਨੂੰ ਸਾਧਨ ਦਾ ਯਤਨ ਕਰ। ਇਹ ਪਾਣੀ ਦੀ ਭਰੀ ਹੋਈ ਗਾਗਰ ਅੱਜ ਜਾਂ ਕੱਲ੍ਹ ਫੁੱਟ ਜਾਣੀ ਹੈ, ਇਸ ਕਰਕੇ ਇਹਦੇ ਜੀਵਨ 'ਚ ਕੋਈ ਲਾਹਾ ਲੈਣ ਦਾ ਯਤਨ ਕਰ। ਤੋ ਸਾਧ ਸੰਗਤ ਜੀ, ਇੱਥੇ ਆ ਕੇ 73 ਨੰਬਰ ਸ਼ਲੋਕ ਦੀ ਸੰਪੂਰਨਤਾ ਹੋ ਰਹੀ ਹੈ। ਅੱਜ ਦੇ ਵਿਚਾਰ ਨੂੰ ਆਪਾਂ ਇੱਥੇ ਹੀ ਸੰਕੋਚਦੇ ਹਾਂ। ਸੋ ਹੁਣ ਜਿਹੜਾ ਵਿਸ਼ਾ ਸ਼ੁਰੂ ਹੋਇਆ ਹੈ, ਵਾਹਿਗੁਰੂ ਦਾ ਸਿਮਰਨ ਕਰਨਾ, ਸਿਮਰਨ ਕਰਨ ਦੇ ਲਈ ਆਪਣੇ ਜੀਵਨ ਨੂੰ ਸਾਧਨਾ ਤੇ ਮਨ ਦੇ ਕਿਹੜੇ ਵਿਖਾਦ ਵਿਚਾਰ ਆਉਂਦੇ ਆ ਉਹਨਾਂ ਨੂੰ ਕਿਵੇਂ ਨਜਿੱਠਣਾ ਹੈ, ਇਹਦੇ ਬਾਰੇ ਕਬੀਰ ਸਾਹਿਬ ਜੀ ਵੱਖ-ਵੱਖ ਉਦਾਹਰਨਾਂ ਦੇ ਕੇ, ਦ੍ਰਿਸ਼ਟਾਂਤ ਦੇ ਕੇ, ਰੂਪਕ ਬੰਨ੍ਹ ਕੇ ਆਪਣੇ ਬਚਨਾਂ ਦੇ ਵਿੱਚ ਸਮਝਾ ਰਹੇ ਹਨ। ਸਤਿਗੁਰੂ ਜੀ ਮਿਹਰਮਤ ਕਰਨ, ਗੁਰੂ ਦੇ ਬਚਨਾਂ ਨੂੰ ਸਮਝ ਕੇ ਕਮਾ ਸਕੀਏ, ਇਹ ਅਰਦਾਸ ਹੈ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ। ਆਓ ਸਾਧ ਸੰਗਤ ਜੀ, ਹੁਣ ਕਥਾ ਵਿਚਾਰ ਨੂੰ ਇੱਥੇ ਸੰਕੋਚਦੇ ਹਾਂ। ਕੀਰਤਨੀ ਜਥਾ ਪਹੁੰਚ ਚੁੱਕਿਆ ਹੈ। ਆਪ ਜੀ 8:40 ਤੱਕ ਗੁਰਬਾਣੀ ਸ਼ਬਦ ਕੀਰਤਨ ਦੀ ਹਾਜ਼ਰੀ ਭਰਨਗੇ। ਦਾਸ ਵੱਲੋਂ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਅਖੀਰਲੇ ਮੰਗਲ ਦਾ ਪਾਠ ਕਰਕੇ ਸੰਪੂਰਨਤਾ ਕਰੀਏ ਜੀ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।